ਇਸ ਨੂੰ 15 ਦਿਨ ਪਹਿਲਾਂ ਕੁਝ ਲੋਕਾਂ ਨੇ ਆਪਣੀ ਗੱਡੀ 'ਚ ਬਿਠਾਇਆ ਤੇ ਉਹਦੀ ਸੀਸੀਟੀਵੀ ਫੁਟੇਜ ਦੇਖੀ ਜਾ ਸਕਦੀ ਹੈ ਤੇ ਉਹਨੂੰ ਫਿਰ ਇਹ ਵੱਖਰੇ-ਵੱਖਰੇ ਚੈਨਲਾਂ ਦੇ ਦਫ਼ਤਰਾਂ ਲੈ ਕੇ ਗਏ ਹੈ ਜਿਹੜੀ ਮੇਰੀ ਜਾਣਕਾਰੀ ਹੈ ਤੇ ਮੈਨੂੰ ਇਹ ਵੀ ਖਤਸ਼ਾ ਹੈਗਾ ਕਿ ਇਹ ਲੋਕ ਆਪ ਹੀ ਉਸ ਨੂੰ ਜਿਹੜਾ ਕਿਤੇ ਕੋਈ ਉਹਨੂੰ ਨੁਕਸਾਨ ਪਹੁੰਚਾ ਕੇ ਤੇ ਮੇਰੇ ਸਿਰ ਮੜਨ ਦਾ ਯਤਨ ਨਾ ਕਰਨ ਇਸ ਲਈ ਮੈਂ ਪੰਜਾਬ ਸਰਕਾਰ ਨੂੰ ਖਾਸ ਤੌਰ ਤੇ ਡੀਜੀਪੀ ਸਾਹਿਬ ਨੂੰ ਇਹ ਜਿਹੜੀ ਹੈ ਅਪੀਲ ਕਰਦਾ ਕਿ ਸੀਸੀਟੀਵੀ ਕੈਮਰੇਸ ਜਿਹੜੇ ਹੈ ਖੰਗਾਲੇ ਜਾਨ ਕਾਣੇ ਨੂੰ ਲੈ ਕੇ ਗਿਆ ਕਿੱਥੇ-ਕਿੱਥੇ ਲੈ ਕੇ ਗਿਆ ਜਿੰਨਾ ਪੱਤਰਕਾਰਾਂ ਨਾਲ ਇੰਟਰਵਿਊਜ਼ ਕਰਾਈਆਂ ਨੇ ਉਹਨਾਂ ਪੱਤਰਕਾਰਾਂ ਕੋਲ ਜਾਣਕਾਰੀ ਹੋ ਸਕਦੀ ਹੈ ਕਿ ਇਹਨੂੰ ਕਿਹੜਾ ਬੰਦਾ ਜਿਹੜਾ ਹੈ ਉਹ ਲੈ ਕੇ ਆਇਆ ਹੈਗਾ ਤੇ ਇਹਨੂੰ ਲਿਆ ਕੇ ਜਿਹੜਾ ਹੈਗਾ ਉਹ ਇਹਦੇ ਘਰੇ ਪਛਾਇਆ ਜਾਵੇ ਤੇ ਜੇ ਕੋਈ ਨੁਕਸਾਨ ਹੁੰਦਾ ਉਹਦਾ ਜਾਂ ਕਰ ਦਿੰਦਾ ਕੋਈ ਤੇ ਉਹਦੇ ਜ਼ਿੰਮੇਵਾਰ ਉਹੀ ਲੋਕ ਹੈ ਜਿਹੜੇ ਇਹਨੂੰ ਲਈ ਫਿਰਦੇ ਨੇ 15 ਦਿਨ ਤੋਂ ਲਈ ਫਿਰਦੇ ਨੇ ਮੈਂ ਪੰਜਾਬ ਸਰਕਾਰ ਨੂੰ ਡੀਜੀਪੀ ਨੂੰ ਇਹ ਅਪੀਲ ਕਰਦਾ ਕਿ ਇਹ ਸਾਰੀਆਂ ਸੀਸੀਟੀਵੀ ਫੁਟੇਜਸ ਜਿਹੜੇ ਪੱਤਰਕਾਰਾਂ ਕੋਲ ਗਿਆ ਇੰਟਰਵਿਊਸ ਦਿੱਤੀ ਨੇ ਉਹਨਾਂ ਪੱਤਰਕਾਰਾਂ ਤੋਂ ਪੁੱਛਿਆ ਜਾਵੇ ਇਹਦੇ ਨਾਲ ਕੌਣ ਲੋਕ ਸੀ ਕਿਹਨਾਂ ਨੇ ਪੱਤਰਕਾਰਾਂ ਤੱਕ ਅਪਰੋਚ ਕੀਤੀ ਹੈ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਵੈਰੀਫਾਈ ਕਰਕੇ ਕਢਵਾਈਆਂ ਜਾਣ ਤਾਂ ਕਿ ਕਿਉਂਕਿ ਬਾਬਾ ਮੇਰੇ ਨਾਲ ਉਹਦੇ ਬਣਦੀ ਨਹੀਂ ਲੇਕਿਨ ਮੈਂ ਚਾਹੁੰਦਾ ਕਿ ਉਹਦੀ ਜਾਨ ਨੂੰ ਕੋਈ ਨੁਕਸਾਨ ਨਾ ਹੋਵੇ ਜੀ